ਸ੍ਰੀ ਨਾਨਕ ਅੰਗਦ ਗੁਰੂ ਅਮਰਦਾਸ ਪਦ ਬੰਦ, ਰਾਮਦਾਸ ਅਰਜਨ ਗੁਰੂ ਬਰ ਸ੍ਰੀ ਹਰਗੋਬਿੰਦ, ਹਰੀ ਰਾਏ ਹਰਿ ਕ੍ਰਿਸ਼ਨ ਗੁਰ ਤੇਗ ਬਹਾਦਰ ਚੰਦ, ਦਸਵੇਂ ਗੋਬਿੰਦ ਸਿੰਘ ਗੁਰੂ ਨਮੋ ਚਰਨ ਅਰਬਿੰਦ। ਏਕੰਕਾਰਾ ਸਤਿਗੁਰੂ ਤਿਹ ਪ੍ਰਸਾਦ ਸੱਚ ਸੋਏ। ਵਾਹਿਗੁਰੂ ਜੀ ਕੀ ਫਤਿਹ, ਬਿਘਨ ਬਿਨਾਸਨ ਹੋਏ।
ਸਤਿਨਾਮ ਵਾਹਿਗੁਰੂ ਸਾਹਿਬ ਜੀਓ। ਦੋਹਰਾ। ਭਈ ਜਾਮਨੀ ਆਨ ਕਰ ਛਾਇਓ ਤਿਮਰ ਮਹਾਨ। ਖਰ ਭਰ ਪਰਿਓ ਬਿਸਾਲ, ਤਬ ਜੇ ਜਗ ਅਜਮਤਵਾਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਖਾਲਸਾ ਸਾਧ ਸੰਗਤ ਜੀ, ਵੱਡਿਆਂ ਭਾਗਾਂ ਵਾਲੇ ਹੋ ਜੋ ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਦੀ ਪਾਵਨ ਔਰ ਮੁਕੱਦਸ ਹਜ਼ੂਰੀ ਦੇ ਅੰਦਰ ਜੁੜ ਬੈਠ ਕੇ, ਹਾਜ਼ਰੀਆਂ ਲਵਾ ਕੇ ਆਪਣੇ ਸਵਾਸਾਂ ਰੂਪੀ ਪੂੰਜੀ ਨੂੰ ਸਫਲ ਬਣਾਉਣ ਦਾ ਯਤਨ ਕਰ ਰਹੇ ਹੋ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀਆਂ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਜੋ ਕਿ ਗੁਰ ਇਤਿਹਾਸ ਦੀ ਕਥਾ ਪਿਛਲੇ ਦੀਵਾਨਾਂ ਤੋਂ ਆਰੰਭ ਹੋਈ। ਸੋ ਗੁਰੂ ਕਿਰਪਾ ਦੇ ਨਾਲ ਆਪਾਂ ਪਿਛਲੇ ਦੀਵਾਨਾਂ ਦੇ ਅੰਦਰ ਵਿਚਾਰਨਾ ਕੀਤਾ ਕਿ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਲਾਹੌਰ ਆਏ ਸਨ ਤੇ ਫਿਰ ਲਾਹੌਰ ਤੋਂ ਬਾਅਦ ਜਹਾਂਗੀਰ ਦੇ ਪਾਸ ਗਏ। ਜਹਾਂਗੀਰ ਦੇ ਪਾਸ ਜਾਣ ਤੋਂ ਬਾਅਦ ਜਦੋਂ ਚੰਦੂ ਨੇ ਜਹਾਂਗੀਰ ਨੂੰ ਵਾਪਸ ਦਿੱਲੀ ਨੂੰ ਘੱਲ ਦਿੱਤਾ, ਆਪ ਉੱਥੇ ਹੀ ਰਹਿ ਪਿਆ ਲਾਹੌਰ ਵਿਖੇ। ਤੇ ਲਾਹੌਰ ਵਿੱਚ ਫਿਰ ਗੁਰੂ ਸਾਹਿਬ ਗੁਰੂ ਸਾਹਿਬ ਜੀਆਂ ਨੂੰ ਜਦੋਂ ਉਸਨੇ ਸ਼ਹਾਦਤ ਬਾਰੇ ਸੋਚਿਆ ਸੀ ਕਿ ਜੇਕਰ ਗੁਰੂ ਸਾਹਿਬ ਜੀ ਸਾਡੇ ਰਿਸ਼ਤੇ ਨੂੰ ਪ੍ਰਵਾਨ ਨਹੀਂ ਕਰਦੇ, ਭਾਵ ਉਹਦੀ ਜਿਹੜੀ ਲੜਕੀ ਹੈ, ਲੜਕੀ ਦਾ ਰਿਸ਼ਤਾ ਪ੍ਰਵਾਨ ਨਹੀਂ ਕਰਦੇ, ਤੇ ਫਿਰ ਅਸੀਂ ਗੁਰੂ ਸਾਹਿਬ ਜੀਆਂ ਨੂੰ ਸ਼ਹੀਦ ਕਰਵਾਉਣਾ ਏ। ਸੋ ਉਹਨੇ ਤੇ ਪਹਿਲਾਂ ਹੀ ਵਿਧ ਰਚੀ ਸੀ। ਉਸੇ ਪ੍ਰਕਾਰ ਉਹਨੇ ਗੁਰੂ ਸਾਹਿਬ ਜੀਆਂ ਨੂੰ ਜਿਹੜੇ ਤਸੀਹੇ ਦੇਣੇ ਆਰੰਭ ਕੀਤੇ। ਗੁਰੂ ਸਾਹਿਬ ਜੀਆਂ ਨੂੰ ਤਸੀਹੇ ਜਦੋਂ ਦੇਣੇ ਆਰੰਭ ਕੀਤੇ, ਪਹਿਲਾਂ ਤੇ ਸਤਿਗੁਰੂ ਸਾਹਿਬ ਜੀਆਂ ਨੂੰ ਨਜ਼ਰਬੰਦ ਕਰ ਦਿੱਤਾ, ਭੁੱਖੇ ਰੱਖਿਆ। ਉਸ ਤੋਂ ਬਾਅਦ ਉਬਲਦੀ ਦੇਗ ਦੇ ਵਿੱਚ ਗੁਰੂ ਸਾਹਿਬ ਜੀਆਂ ਨੂੰ ਬਿਠਾਇਆ। ਸਤਿਗੁਰੂ ਸਾਹਿਬ ਜੀ ਆਪ ਹੀ ਦੇਗ ਦੇ ਵਿੱਚ ਬੈਠੇ। ਫਿਰ ਬੜੇ ਲੰਬੇ ਸਮੇਂ ਤੋਂ ਬਾਅਦ ਬਾਹਰ ਨਿਕਲੇ। ਚੰਦੂ ਪਾਪੀ ਨੇ ਬੜਾ ਜ਼ੋਰ ਲਾਇਆ ਕਿ ਇਸ ਪ੍ਰਕਾਰ ਤਸੀਹੇ ਦੇ ਕੇ ਮੈਂ ਗੁਰੂ ਸਾਹਿਬ ਜੀਆਂ ਨੂੰ ਡਰਾ ਲਵਾਂਗਾ, ਤੇ ਜੇਕਰ ਗੁਰੂ ਸਾਹਿਬ ਡਰ ਗਏ ਤੇ ਡਰਨ ਤੋਂ ਬਾਅਦ ਫਿਰ ਗੁਰੂ ਸਾਹਿਬ ਜੀ ਜਦੋਂ ਡਰ ਜਾਣਗੇ ਤੇ ਡਰਨ ਤੋਂ ਬਾਅਦ ਫਿਰ ਅਸੀਂ ਉਹਨਾਂ ਨੂੰ ਉਹਨਾਂ ਦੇ ਸੁਪੁੱਤਰ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀਆਂ ਦੇ ਨਾਲ ਆਪਣੀ ਲੜਕੀ ਦਾ ਰਿਸ਼ਤਾ ਕਰਵਾ ਦੇਵਾਂਗੇ। ਉਸ ਤੋਂ ਬਾਅਦ ਜਿਹੜੀ ਚੰਦੂ ਦੀ ਨੂੰਹ ਸੀ, ਉਹ ਸਤਿਗੁਰੂ ਧੰਨ ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਜੀਆਂ ਦੇ ਸੇਵਕ, ਸਿੱਖ ਸੇਵਕਾਂ ਦੀ ਪੁੱਤਰੀ ਸੀ। ਤੇ ਉਹ ਫਿਰ ਉਹਨੇ ਜਦੋਂ ਪਤਾ ਲੱਗਾ ਕਿ ਉਹਦੇ ਸਹੁਰੇ ਚੰਦੂ ਪਾਪੀ ਨੇ ਗੁਰੂ ਸਾਹਿਬ ਜੀਆਂ ਨੂੰ ਕੈਦ ਕੀਤਾ ਏ, ਉਹਨੂੰ ਬੜਾ ਦੁੱਖ ਲੱਗਾ। ਤੇ ਦੁੱਖ ਲੱਗਣ ਤੋਂ ਬਾਅਦ ਉਸਨੇ ਫਿਰ ਜਿਹੜਾ ਮਿੱਠਾ ਜਲ ਤਿਆਰ ਕੀਤਾ, ਮਿੱਠਾ ਜਲ ਤਿਆਰ ਕਰਕੇ ਤੇ ਨਾਲ ਸਤਿਗੁਰੂ ਸਾਹਿਬ ਜੀਆਂ ਦੇ ਛਕਣ ਦੇ ਲਈ ਲੰਗਰ ਤਿਆਰ ਕੀਤਾ। ਸਾਰਾ ਜਿਹੜਾ ਸਮਾਨ ਲੈ ਕੇ ਤੇ ਗੁਰੂ ਸਾਹਿਬ ਜੀਆਂ ਵੱਲ ਜਦੋਂ ਜਾਣ ਲੱਗੀ ਤੇ ਅੱਗੇ ਕੀ ਵੇਖਿਆ, ਅੱਗੇ ਦੋ ਪਹਿਰੇਦਾਰ ਖੜ੍ਹੇ ਨੇ ਤੇ ਪਹਿਰੇਦਾਰਾਂ ਨੇ ਜਾਣ ਦੇ ਬਾਰੇ ਜਾਣ ਤੋਂ ਮਨ੍ਹਾ ਕਰ ਦਿੱਤਾ। ਫਿਰ ਚੰਦੂ ਦੀ ਨੂੰਹ ਨੇ ਆਪਣੇ ਜਿਹੜੇ ਗਹਿਣੇ ਸਨ ਉਹਦੇ ਵਿੱਚੋਂ ਇੱਕ ਗਹਿਣਾ ਲਾਹ ਕੇ ਉਸ ਸਿਪਾਹੀ ਨੂੰ ਦਿੱਤਾ ਤੇ ਸਿਪਾਹੀ ਨੂੰ ਕਿਹਾ ਕਿ ਮੈਨੂੰ ਜਾ ਲੈਣ ਦੇ। ਸਿਪਾਹੀ ਨੇ ਫਿਰ ਚੰਦੂ ਦੀ ਨੂੰਹ ਨੂੰ ਅੰਦਰ ਜਾਣ ਦਿੱਤਾ। ਜਦੋਂ ਉਹ ਅੰਦਰ ਗਏ, ਅੰਦਰ ਜਾ ਕੇ ਗੁਰੂ ਸਾਹਿਬ ਜੀਆਂ ਦੇ ਦਰਸ਼ਨ ਕੀਤੇ ਤੇ ਦਰਸ਼ਨ ਕਰਨ ਦੇ ਨਾਲ ਬੜੀ ਦੁਖੀ ਹੋਏ, ਕਹਿਣ ਲੱਗੇ ਕਿ ਮੇਰੇ ਹੀ ਘਰ ਦੇ ਵਿੱਚ ਆਪ ਜੀਆਂ ਨੂੰ ਇਸ ਪ੍ਰਕਾਰ ਤਸੀਹੇ ਦਿੱਤੇ ਗਏ ਤੇ ਮੈਂ ਕੁਝ ਨਾ ਕਰ ਸਕੀ। ਸੋ ਇਸ ਪ੍ਰਕਾਰ ਉਹਨੇ ਜਿਹੜਾ ਸੋਚਿਆ, ਬਹੁਤ ਦੁਖੀ ਹੋਈ।
ਤੇ ਸਤਿਗੁਰੂ ਸਾਹਿਬ ਜੀਆਂ ਨੇ ਫਿਰ ਸਤਿਗੁਰੂ ਸਾਹਿਬ ਜੀਆਂ ਨੂੰ ਕਿਹਾ ਕਿ ਮੈਂ ਹੁਣ ਇਹ ਜੀਵਨ ਨਹੀਂ ਜਿਉਣਾ ਚਾਹੁੰਦੀ, ਸੋ ਸਤਿਗੁਰੂ ਜੀ ਮੈਨੂੰ ਆਪਣੇ ਦੇ ਆਪ ਵਿੱਚ ਹੀ ਸਮਾ ਲਵੋ। ਸੋ ਉਸੇ ਪ੍ਰਕਾਰ ਫਿਰ ਗੁਰੂ ਸਾਹਿਬ ਜੀਆਂ ਨੇ ਕਿਹਾ ਕਿ ਜਦੋਂ ਸਾਡੀ ਸ਼ਹਾਦਤ ਹੋਵੇਗੀ ਉਦੋਂ ਵੀ ਫਿਰ ਤੁਸੀਂ ਪਰਲੋਕ ਗਮਨ ਕਰ ਜਾਣਾ, ਫਿਰ ਆਪਾਂ ਦਰਗਾਹ ਦੇ ਵਿੱਚ ਜਾ ਕੇ ਮਿਲਾਂਗੇ। ਉਸ ਤੋਂ ਬਾਅਦ ਦਿਨ ਚੜ੍ਹਿਆ। ਦਿਨ ਚੜ੍ਹਨ ਤੋਂ ਬਾਅਦ ਜਿਹੜਾ ਚੰਦੂ ਪਾਪੀ ਸੀ ਉਸਨੇ ਸੋਚਿਆ ਕਿ ਗੁਰੂ ਸਾਹਿਬ ਜੀਆਂ ਨੂੰ ਫਿਰ ਤਸੀਹੇ ਦਿੱਤੇ ਜਾਣ। ਤਸੀਹੇ ਦੇਣ ਦੇ ਲਈ ਉਹਨੇ ਰੇਤ ਮੰਗਾਈ। ਰੇਤ ਨੂੰ ਮੰਗਾ ਕੇ ਤੇ ਗਰਮ ਕਰਨਾ ਸ਼ੁਰੂ ਕੀਤਾ। ਸੋ ਫਿਰ ਉਹ ਰੇਤ ਨੂੰ ਗਰਮ ਕਰਨ ਲੱਗਾ। ਗਰਮ ਕਰਦਿਆਂ ਕਰਦਿਆਂ ਰੇਤ ਨਿਰੀ ਲਾਲ ਹੋ ਗਈ ਤੇ ਰੇਤ ਜਦੋਂ ਬਿਲਕੁਲ ਲਾਲ ਹੋ ਗਈ, ਉਸ ਤੋਂ ਬਾਅਦ ਇੱਕ ਆਪਣੇ ਸੇਵਕ ਨੂੰ ਕਿਹਾ ਕਿ ਹੁਣ ਇਹ ਜਿਹੜੀ ਰੇਤ ਹੈ ਗੁਰੂ ਅਰਜਨ ਸਾਹਿਬ ਜੀਆਂ ਦੇ ਸੀਸ ਦੇ ਵਿੱਚ ਪਾਉਣਾ ਕਰੋ। ਸੋ ਉਸੇ ਪ੍ਰਕਾਰ ਸੇਵਕ ਨੇ ਮੰਨ ਕੇ ਉਹਦੀ ਗੱਲ ਚੰਦੂ ਦੀ, ਤੇ ਉਹਨੇ ਉਹ ਜਿਹੜੀ ਰੇਤ ਗੁਰੂ ਸਾਹਿਬ ਜੀਆਂ ਦੇ ਸੀਸ ਦੇ ਵਿੱਚ ਪਾਉਣੀ ਸ਼ੁਰੂ ਕਰ ਦਿੱਤੀ। ਸੋ ਸਤਿਗੁਰੂ ਸਾਹਿਬ ਜੀ ਅਡੋਲ ਅਵਸਥਾ ਦੇ ਵਿੱਚ, ਬ੍ਰਹਮ ਗਿਆਨ ਦੀ ਅਵਸਥਾ ਦੇ ਵਿੱਚ ਬੈਠੇ। ਮਨ ਸਾਚਾ ਮੁਖ ਸਾਚਾ ਸੋਏ, ਅਵਰ ਨ ਪੇਖੈ ਏਕਸ ਬਿਨ ਕੋਏ, ਨਾਨਕ ਇਹ ਲੱਛਣ ਬ੍ਰਹਮ ਗਿਆਨੀ ਹੋਏ। ਜਿਹਦਾ ਮਨ ਵੀ ਸੱਚਾ ਤੇ ਮੁਖ ਵੀ ਸੱਚਾ ਤੇ ਸਾਰਿਆਂ ਦੇ ਵਿੱਚ ਹੀ ਪਰਮਾਤਮਾ ਦੀ ਜੋਤ ਨੂੰ ਵੇਖਦਾ ਏ, ਉਹ ਬ੍ਰਹਮ ਗਿਆਨੀ ਹੈ। ਸੋ ਬ੍ਰਹਮ ਗਿਆਨ ਦੀ ਅਵਸਥਾ ਦੇ ਮਾਲਕ ਗੁਰੂ ਜੋਤ ਧੰਨ ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਅਡੋਲ ਅਵਸਥਾ ਦੇ ਵਿੱਚ ਬੈਠੇ ਰਹੇ। ਐਸੀ ਅਵਸਥਾ ਜੋ ਨਰ ਦੁਖ ਮੈਂ ਦੁਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾ ਕੈ ਕੰਚਨ ਮਾਟੀ ਮਾਨੈ। ਦੁੱਖ ਤੇ ਸੁੱਖ ਦੇ ਵਿੱਚ ਇੱਕ ਹੀ ਅਵਸਥਾ ਦੇ ਵਿੱਚ ਬਹਿਣ ਵਾਲੇ ਸਤਿਗੁਰੂ ਬੈਠੇ ਰਹੇ। ਚੰਦੂ ਨੇ ਸੋਚਿਆ ਕਿ ਗੁਰੂ ਸਾਹਿਬ ਜੀਆਂ ਨੂੰ ਤੇ ਕਿਸੇ ਪ੍ਰਕਾਰ ਦਾ ਦੁੱਖ ਹੀ ਨਹੀਂ ਹੋ ਰਿਹਾ। ਉਹਨੇ ਕੀ ਕੀਤਾ, ਵੱਡਾ ਕੜਛਾ ਲਿਆ, ਵੱਡੇ ਕੜਛੇ ਦੇ ਨਾਲ ਗੁਰੂ ਸਾਹਿਬ ਜੀਆਂ ਦੇ ਸੀਸ ਦੇ ਵਿੱਚ ਰੇਤਾ ਪਾਉਣ ਲੱਗ ਪਿਆ। ਜਦੋਂ ਇਸ ਪ੍ਰਕਾਰ ਗੁਰੂ ਸਾਹਿਬ ਜੀਆਂ ਦੇ ਸੀਸ ਦੇ ਵਿੱਚ ਰੇਤਾ ਪਾਈ, ਪਹਿਲਾਂ ਤੇ ਸਤਿਗੁਰੂ ਸਾਹਿਬ ਜੀਆਂ ਨੂੰ ਦੇਗ ਦੇ ਵਿੱਚ ਉਬਾਲਿਆ ਗਿਆ ਸੀ, ਸੋ ਗਰਮ ਪਾਣੀ ਦੇ ਵਿੱਚ ਸਰੀਰ ਰਿਹਾ ਸੀ। ਹੁਣ ਜੋਤ ਤੇ ਅਡੋਲ ਹੈ, ਆਤਮਾ ਤੇ ਅਡੋਲ ਹੈ, ਪਰ ਜਿਹੜਾ ਇਹ ਸਰੀਰ ਤੇ ਨਾਸ਼ਵਾਨ ਹੈ, ਸੋ ਸਰੀਰ ਦੇ ਉੱਤੇ ਫਿਰ ਜਿਹੜੇ ਵੱਡੇ ਵੱਡੇ ਛਾਲੇ ਹੋ ਗਏ, ਫਲੂਹੇ ਹੋ ਗਏ। ਸਤਿਗੁਰੂ ਸਾਹਿਬ ਜੀ ਇੱਕ ਹੀ ਅਵਸਥਾ ਦੇ ਵਿੱਚ ਬੈਠੇ ਰਹੇ। ਭਾਈ ਲੰਗਾਹਾ ਜੀ, ਭਾਈ ਪਿਰਾਣਾ ਜੀ ਜੋ ਗੁਰੂ ਸਾਹਿਬ ਜੀਆਂ ਦੇ ਨਾਲ ਸਿੱਖ ਗਏ ਸਨ, ਉਹਨਾਂ ਨੇ ਗੁਰੂ ਸਾਹਿਬ ਜੀਆਂ ਨੂੰ ਬੇਨਤੀ ਕੀਤੀ ਕਿ ਗੁਰੂ ਸਾਹਿਬ ਜੀ, ਤੁਸੀਂ ਸਾਨੂੰ ਹੁਕਮ ਕਰੋ।
ਅਸੀਂ ਲਾਹੌਰ ਤੇ ਦਿੱਲੀ ਨੂੰ ਐਵੇਂ ਖੜਕਾਵਾਂਗੇ ਜਿਵੇਂ ਤਾੜੀ ਖੜਕਾਈ ਦੀ ਹੈ। ਇਹ ਦੋਨਾਂ ਦਾ ਅੰਤ ਅਸੀਂ ਕਰ ਦੇਵਾਂਗੇ ਜੇਕਰ ਤੁਸੀਂ ਹੁਕਮ ਕਰਦੇ ਹੋ। ਪਰ ਗੁਰੂ ਸਾਹਿਬ ਜੀਆਂ ਨੇ ਕਿਹਾ ਕਿ ਅਸੀਂ ਇਸੇ ਪ੍ਰਕਾਰ ਹੀ ਸ਼ਹਾਦਤ ਦਾ ਜਾਮ ਪੀਣਾ ਹੈ ਇੱਕੋ ਅਵਸਥਾ ਦੇ ਵਿੱਚ ਰਹਿ ਕੇ। ਸੋ ਇਸ ਪ੍ਰਕਾਰ ਅਸੀਂ ਇੱਕੋ ਅਡੋਲ ਅਵਸਥਾ ਦੇ ਵਿੱਚ ਰਵਾਂਗੇ। ਸੋ ਸਾਡੇ ਸਰੀਰ ਤੇ ਕਸ਼ਟ ਆਉਣਾ ਹੈ, ਤੁਸੀਂ ਕਿਉਂ ਕਸ਼ਟ ਲੈ ਰਹੇ ਹੋ? ਸੇਵਕਾਂ ਨੇ ਕਿਹਾ, ਜੇਕਰ ਸਤਿਗੁਰੂ ਜੀ ਤੁਸੀਂ ਆਗਿਆ ਨਹੀਂ ਦਿੰਦੇ ਤੇ ਫਿਰ ਤੁਸੀਂ ਆਪਣਾ ਸਰੀਰ ਬਚਾ ਲਵੋ, ਅਸੀਂ ਤੁਹਾਡੀ ਜਗ੍ਹਾ ਤੇ ਬੈਠ ਜਾਂਦੇ ਹਾਂ। ਸਾਡੇ ਸੀਸ ਦੇ ਵਿੱਚ ਤੱਤੀ ਰੇਤਾ ਪੈ ਜਾਵੇ, ਸਾਡਾ ਸਰੀਰ ਨਸ਼ਟ ਹੋ ਜਾਵੇ ਤਾਂ ਵੀ ਕੋਈ ਗੱਲ ਨਹੀਂ ਹੈ, ਪਰ ਆਪ ਜੀਆਂ ਤੇ ਸਰੀਰ ਬਚ ਜਾਵੇਗਾ ਨਾ। ਪਰ ਸਤਿਗੁਰੂ ਸਾਹਿਬ ਜੀਆਂ ਨੇ ਕਿਹਾ, ਜਿਹੜਾ ਦੁੱਖ ਸਾਡੇ ਸਰੀਰ ਨੂੰ ਆਉਣਾ ਹੈ ਉਹ ਤੁਸੀਂ ਕਿਉਂ ਝੱਲਣਾ? ਜਦੋਂ ਉਹ ਸਤਿਗੁਰੂ ਸਾਹਿਬ ਜੀ ਵੱਲ ਦੌੜੇ ਤੇ ਜਦੋਂ ਗੁਰੂ ਸਾਹਿਬ ਜੀਆਂ ਦੇ ਵੱਲ ਗਏ, ਉਸ ਵੇਲੇ ਉਹ ਜਿੱਥੇ ਪਹਿਰੇਦਾਰ ਖਲੋਤੇ ਸਨ ਸਿਪਾਹੀ, ਸਿਪਾਹੀਆਂ ਨੇ ਸੋਟਾ ਮਾਰਿਆ। ਗੁਰੂ ਸਾਹਿਬ ਜੀ ਕਹਿੰਦੇ, ਤੁਸੀਂ ਸੋਟੇ ਕਿਉਂ ਖਾਂਦੇ ਜੇ? ਤੁਸੀਂ ਇੱਕੋ ਅਵਸਥਾ ਦੇ ਵਿੱਚ ਬੈਠੇ ਰਹੋ। ਇਸ ਪ੍ਰਕਾਰ ਜੋ ਸਾਰਾ ਭਾਣਾ ਵਾਪਰਿਆ, ਦੁਸ਼ਟ ਚੰਦੂ ਨੇ ਫਿਰ ਤੱਤੀ ਰੇਤ ਸਤਿਗੁਰੂ ਸਾਹਿਬ ਜੀਆਂ ਦੇ ਚਰਨਾਂ ਦੇ ਵਿੱਚ ਪਾਈ। ਸੋ ਅੱਜ ਦੇ ਦੀਵਾਨਾਂ ਦੇ ਅੰਦਰ ਵਿਚਾਰਨਾ ਕਰਾਂਗੇ ਕਿ ਕਿਸ ਪ੍ਰਕਾਰ ਗੋਰਖਨਾਥ ਤੇ ਜਿਹੜੇ ਸਿੱਧ ਨੇ ਸਤਿਗੁਰੂ ਸਾਹਿਬ ਜੀਆਂ ਦੇ ਦਰਸ਼ਨਾਂ ਦੇ ਲਈ ਆਏ। ਉਸ ਤੋਂ ਬਾਅਦ ਸਤਿਗੁਰੂ ਸਾਹਿਬ ਜੀਆਂ ਨੂੰ ਤੱਤੀ ਤਵੀ ਦੇ ਉੱਤੇ ਬਿਠਾਇਆ ਗਿਆ। ਸੋ ਉਹ ਸਾਰਾ ਪ੍ਰਸੰਗ ਅੱਜ ਦੇ ਦੀਵਾਨਾਂ ਦੇ ਅੰਦਰ ਵਿਚਾਰਨਾ ਕਰਾਂਗੇ। ਵਿਚਾਰ ਦੀ ਲੜੀ ਆਰੰਭ ਕਰਨ ਤੋਂ ਪਹਿਲਾਂ ਗੁਰਦੇਵ ਪਿਤਾ ਦੇ ਚਰਨਾਂ ਦਾ ਧਿਆਨ ਧਰ ਕੇ ਰਸਨਾ ਨੂੰ ਪਵਿੱਤਰ ਕਰਦੇ ਹੋਏ ਬੜੇ ਪਿਆਰ ਦੇ ਨਾਲ ਜਪੀਏ ਜੇ ਸਤਿਨਾਮ ਸ਼੍ਰੀ
ਵਾਹਿਗੁਰੂ ਸਾਹਿਬ ਜੀ। ਸਤਿਨਾਮ ਵਾਹਿਗੁਰੂ ਸਾਹਿਬ ਜੀਓ। ਦੋਹਰਾ। ਭਈ ਜਾਮਨੀ ਆਨ ਕਰ ਛਾਇਓ ਤਿਮਰ ਮਹਾਨ।
ਤੇ ਜਦੋਂ ਸਤਿਗੁਰੂ ਸਾਹਿਬ ਜੀਆਂ ਦੇ ਸੀਸ ਦੇ ਵਿੱਚ ਤੱਤੀ ਰੇਤਾ ਪਾਈ ਗਈ ਤੇ ਰਾਤ ਬਤੀਤ ਹੋ ਗਈ। ਰਾਤ ਆ ਗਈ, ਇੱਕ ਪਹਿਰ ਜਿਹੜੀ ਰਾਤ ਬਤੀਤ ਹੋ ਗਈ ਤੇ ਤਿਮਰ ਮਹਾਨ, ਤੇ ਇਹ ਜਿਹੜਾ ਆਕਾਸ਼ ਸੀ, ਆਕਾਸ਼ ਦੇ ਵਿੱਚ ਕਾਲਾ ਬੋਲਾ ਹਨੇਰਾ ਛਾ ਗਿਆ।
ਖਰ ਪਰ ਪਰਿਓ ਵਿਸਾਲ ਤਬ ਜੇ ਜਗ ਅਜਮਤਵਾਨ।
ਤੇ ਫਿਰ ਸੰਗਤ ਦੇ ਵਿੱਚ, ਲੋਕਾਂ ਦੇ ਵਿੱਚ ਬੜੀ ਖਲਬਲੀ ਮਚ ਗਈ। ਸਾਰੇ ਲੋਕ ਬੜੇ ਹੈਰਾਨ ਹੋਏ। ਜਗ ਅਜਮਤ ਜਾਨ, ਜਗਤ ਦੇ ਵਿੱਚ ਵੱਡੀ ਪੱਧਰ ਦੀ ਇਹ ਜਿਹੜੀ ਕਰਾਮਾਤ ਇਹ ਵਾਪਰ ਰਹੀ ਸੀ, ਉਹਨੂੰ ਵੇਖ ਕੇ ਜਿਹੜੇ ਸਾਰੇ ਲੋਕ ਹੈਰਾਨ ਹੋਏ।
ਚੌਪਈ ਚੱਲ ਆਇਓ ਤਬ ਗੋਰਖਨਾਥ।
ਸਤਿਗੁਰੂ ਸਾਹਿਬ ਜੀ ਅਡੋਲ ਅਵਸਥਾ ਦੇ ਵਿੱਚ ਬੈਠੇ ਨੇ। ਗੁਰੂ ਸਾਹਿਬ ਜੀਆਂ ਦੇ ਦਰਸ਼ਨਾਂ ਦੇ ਲਈ ਗੋਰਖਨਾਥ ਆਇਆ।
ਸਿੱਧ 84 ਲੈ ਕਰ ਸਾਥ।
84 ਸਿੱਧ ਵੀ ਨਾਲ ਆਏ।
ਮੁਰਛਤ ਕੀਨ ਸਿਪਾਹੀ ਸਾਰੇ।
ਸਾਰੇ ਸਿਪਾਹੀ ਬੇਹੋਸ਼ ਕੀਤੇ।
ਦੇਖ ਆਦੇਸ ਦੇਸ ਉਚਾਰੇ।
ਸਤਿਗੁਰੂ ਸਾਹਿਬ ਜੀਆਂ ਨੂੰ ਆਦੇਸ਼ ਆਦੇਸ਼ ਕਿਹਾ। ਆਦੇਸ਼ ਤੋਂ ਭਾਵ ਨਮਸਕਾਰ ਹੈ ਗੁਰੂ ਸਾਹਿਬ ਜੀ ਤੁਹਾਨੂੰ।
ਸਨਮੁਖ ਖੋਰ ਹੋਏ ਕਰ ਬੋਲਾ।
ਸਤਿਗੁਰੂ ਜੀਆਂ ਦੇ ਸਾਹਮਣੇ ਖਲੋ ਕੇ ਬੋਲਿਆ।
ਦ੍ਰਿੜ ਨਿਹਚਾ ਔਰ ਅਧਕ ਅਡੋਲਾ।
ਦ੍ਰਿੜ ਨਿਸ਼ਚਾ ਕਰਕੇ ਸਤਿਗੁਰੂ ਸਾਹਿਬ ਜੀਆਂ ਨੂੰ ਕਹਿੰਦਾ, ਤੁਹਾਡੇ ਹਿਰਦੇ ਦੇ ਵਿੱਚ ਤੇ ਦ੍ਰਿੜ ਨਿਸ਼ਚਾ ਹੈ।
ਅਜਰ ਜਰਨ ਤੁਮ ਸਾਹਮਣੇ ਆਨ।
ਨਾ ਜਰੇ ਜਾਣ ਵਾਲੇ ਨੂੰ ਜਰਨਾ ਸਤਿਗੁਰੂ ਸਾਹਿਬ ਜੀ ਤੁਹਾਡੇ ਸਮਾਨ ਕਿਸੇ ਦੀ ਅਵਸਥਾ ਨਹੀਂ ਹੋ ਸਕਦੇ।
ਹੇਰਤ ਸਗਰੇ ਭਏ ਹੈਰਾਨ।
ਆਪ ਜੀਆਂ ਦੀ ਐਸੀ ਅਵਸਥਾ ਨੂੰ ਵੇਖ ਕੇ ਸਾਰੇ ਹੀ ਹੈਰਾਨ ਹੋ ਰਹੇ ਨੇ।
ਏਤਕ ਤਾਪ ਸਹਿ ਨ ਡੋਲੇ।
ਇੰਨੀ ਗਰਮੀ ਦੇ ਵਿੱਚ ਵੀ ਤੁਸੀਂ ਡੋਲੇ ਨਹੀਂ।
ਨਸੇ ਜਗਤ ਜਿਨ ਇੱਕ ਬਚ ਬੋਲੇ।
ਤੁਸੀਂ ਇੱਕ ਹੀ ਵਚਨ ਬੋਲਣ ਵਾਲੇ ਹੋ, ਸਾਰਾ ਜਗਤ ਹੀ ਨਾਸ਼ਵਾਨ ਹੈ।
ਤੁਮ ਨਿਜ ਨੇਮ ਨਿਭਨ ਕਰੋ।
ਤੁਸੀਂ ਆਪਣਾ ਨੇਮ ਨਿਭਾਹੋ।
ਦੁਸ਼ਟ ਬਿਨਾਸਨ ਇਛ ਨਾ ਧਰੋ।
ਦੁਸ਼ਟਾਂ ਦੇ ਨਾਸ਼ ਕਰਨ ਦੀ ਇੱਛਾ ਨਾ ਧਰੋ, ਸਤਿਗੁਰੂ ਸਾਹਿਬ ਜੀਆਂ ਨੇ ਕਿਹਾ।
ਮੈਂ ਆ ਪਾਪੀ ਕੋ ਕਰ ਜੇਤੋ।
ਹੁਣ ਫਿਰ ਗੋਰਖਨਾਥ ਅੱਗੇ ਬੋਲਿਆ ਕਿ ਇੱਥੇ ਜਿਤਨੇ ਵੀ ਧਰਤੀ ਤੇ ਪਾਪੀਆਂ ਦੇ ਘਰ ਹਨ,
ਅਵਨੀ ਖੰਡ ਉਲਟ ਦਿਓ ਤੈਤੋ।
ਉਹਨਾਂ ਦੀ ਫਿਰ ਉਹਨਾਂ ਨੂੰ ਮੈਂ ਧਰਤੀ ਤੋਂ ਵੱਖ ਕਰਕੇ ਉਲਟਾ ਦੇਵਾਂਗਾ।
ਮਹਾ ਅਵਗਿਆ ਕੋ ਫਲ ਪਾਵੈ।
ਉਹਨਾਂ ਨੇ ਜਿਹੜੀ ਅਵਗਿਆ ਕੀਤੀ ਹੈ, ਜਿਹੜਾ ਤੁਹਾਨੂੰ ਦੁੱਖ ਪਹੁੰਚਾਇਆ ਹੈ, ਉਹਦਾ ਉਹ ਫਲ ਪ੍ਰਾਪਤ ਕਰਨਗੇ।
ਪੁੰਨ ਜਗ ਮੈਂ ਨਹਿ ਸੰਤ ਦੁਖਾਵੈ।
ਫਿਰ ਦੁਨੀਆ ਦੇ ਵਿੱਚ ਸੰਤਾਂ ਨੂੰ ਕੋਈ ਦੁਖੀ ਨਹੀਂ ਕਰੇਗਾ।
ਨਾਇ ਤਾ ਦੁਸ਼ਟ ਹੰਕਾਰੀ ਹੋਏ।
ਨਹੀਂ ਤਾਂ ਇਹ ਜਿਹੜੇ ਦੁਸ਼ਟ ਨੇ ਹੰਕਾਰੀ ਹੋ ਜਾਣਗੇ।
ਦੇ ਕਸ਼ਟ ਸੰਤਨ ਸਭ ਕੋਏ।
ਸਾਰੇ ਸੰਤ ਮਹਾਤਮਾ ਮਹਾਂਪੁਰਸ਼ਾਂ ਨੂੰ ਕਸ਼ਟ ਦੇਣਗੇ।
ਸ੍ਰੀ ਸਤਿਗੁਰ ਸੁਨ ਕਰ ਕੈ ਬੈਨ।
ਸਤਿਗੁਰੂ ਸਾਹਿਬ ਜੀਆਂ ਨੇ ਬਚਨ ਸੁਣ ਕੇ
ਮਨ ਸੰਤਨ ਕੇ ਤਰਾਸ ਰਹਿਣਾ।
ਕਿ ਸੰਤਾਂ ਦੇ ਮਨ ਦੇ ਵਿੱਚ ਕਿਸੇ ਪ੍ਰਕਾਰ ਦਾ ਕੋਈ ਡਰ ਨਾ ਰਹੇ। ਫਿਰ ਗੁਰੂ ਅਰਜਨ ਦੇਵ ਸਾਹਿਬ ਜੀਆਂ ਨੇ ਕਿਹਾ,
ਹਮਨੇ ਕਰਨੋ ਹੈ ਅਸ ਖੇਲੇ।
ਅਸੀਂ ਅਜਿਹੀਆਂ ਜਿਹੜੀਆਂ ਖੇਡਾਂ ਨਹੀਂ ਖੇਡਣੀਆਂ।
ਆਏ ਅਪਰ ਕੋ ਬਿਗਨ ਨਾ ਮੇਲੇ।
ਅਸੀਂ ਕਿਸੇ ਦੂਸਰੇ ਨੂੰ ਦੁੱਖ ਨਹੀਂ ਪਹੁੰਚਾਉਣਾ।
ਹੋਨ ਹਰ ਪਰ ਨੇਚਾ ਕਰਨੋ।
ਸਾਡਾ ਜਿਹੜਾ ਨਿਸ਼ਚਾ ਅਕਾਲ ਪੁਰਖ ਵਾਹਿਗੁਰੂ ਤੇ ਹੈ।
ਏ ਸੰਤਨ ਕੋ ਮਤ ਬਰ ਬਰਨੋ।
ਇਸ ਪ੍ਰਕਾਰ ਇਹ ਸੰਤਨ ਕੋ ਮਤ ਬਰ ਬਰਨੋ, ਭਾਵ ਇਹ ਸੰਤਾਂ ਦੀ ਸ੍ਰੇਸ਼ਟ ਮੱਤ ਨੂੰ ਕਿਹਾ ਜਾਣ ਵਾਲਾ ਹੈ। ਇਹ ਜਿਹੜੇ ਸੰਤ ਮਹਾਂਪੁਰਖ ਹੁੰਦੇ ਹਨ, ਉਹਨਾਂ ਦੀ ਮੱਤ ਇਹ ਹੁੰਦੀ ਹੈ ਕਿ ਉਹਨਾਂ ਨੂੰ ਭਾਵੇਂ ਜਿੰਨਾ ਕੋਈ ਮਰਜ਼ੀ ਦੁੱਖ ਪਹੁੰਚਾਵੇ, ਪਰ ਉਹਨਾਂ ਦਾ ਅਡੋਲ ਜਿਹੜਾ ਨਿਸ਼ਚਾ ਹੈ ਉਹ ਪ੍ਰਮਾਤਮਾ ਤੇ ਹੁੰਦਾ ਹੈ।
ਇਹੀ ਬਾਤ ਅਬ ਤੇ ਕਰ ਜਾਵੋ।
ਹੁਣ ਇਹੀ ਆਦੇਸ਼ ਸਾਡਾ ਸੁਣ ਕੇ ਗੋਰਖਨਾਥ ਨੂੰ ਸਤਿਗੁਰੂ ਸਾਹਿਬ ਕਹਿੰਦੇ, ਤੁਸੀਂ ਆਪਣੇ ਘਰ ਜਾਵੋ।
ਤਨ ਹੰਤਾ ਤਰ ਨਹੀਂ ਡੋਲਾਵੋ।
ਤੇ ਸਾਰੇ ਸਰੀਰ ਨੂੰ ਖਤਮ ਕਰਨ ਦਾ ਜੋ ਡਰ ਹੈ, ਉਸ ਤੋਂ ਸਰੀਰ ਨੂੰ ਕਦੇ ਵੀ ਡੋਲਣਾ ਨਹੀਂ ਚਾਹੀਦਾ।
ਸੁਨ ਕਰ ਧੰਨ ਧੰਨ ਕਹਿ ਗਏ।
ਸਾਰੇ ਸਿੱਧ ਤੇ ਗੋਰਖਨਾਥ ਸਤਿਗੁਰੂ ਸਾਹਿਬ ਜੀਆਂ ਨੂੰ ਧੰਨ ਧੰਨ ਕਹਿੰਦੇ ਹੋਏ ਗਏ।
ਗੁਰ ਰਿਖ ਦੇਖ ਨਾ ਸਿੱਧ ਪ੍ਰਗਟੇ।
ਗੁਰੂ ਸਾਹਿਬ ਜੀਆਂ ਦਾ ਨਿਵੇਕਲਾ ਜਿਹੜਾ ਅੰਦਾਜ਼ ਵੇਖ ਕੇ ਸਿੱਧ ਫਿਰ ਪ੍ਰਗਟ ਨਾ ਹੋਏ।
ਛਿਨ ਮੈਂ ਕਛ ਤੇ ਕਛ ਕਰ ਦੇਵੈ।
ਸਤਿਗੁਰੂ ਸਾਹਿਬ ਜੀ ਇੱਕ ਪਲ ਵਿੱਚ ਹੀ ਕੁਝ ਤੋਂ ਕੁਝ ਕਰ ਦਿੰਦੇ ਹਨ।
ਹੇਰਤ ਜਿਨ ਕੋ ਨਰਗਨ ਸੇਵੈ।
ਜਿਨ੍ਹਾਂ ਨੂੰ ਵੇਖ ਕੇ ਲੋਕ ਪੂਜਾ ਕਰਦੇ ਹਨ।
ਅਵਸਰ ਪਾਏ ਪੀਰ ਪੁਨ ਆਏ।
ਤੇ ਜਦ ਇਸ ਘਟਨਾ ਦਾ ਪੀਰ ਮੀਆਂ ਮੀਰ ਨੂੰ ਪਤਾ ਲੱਗਾ, ਪੀਰ ਮੀਆਂ ਮੀਰ ਸਤਿਗੁਰੂ ਸਾਹਿਬ ਜੀਆਂ ਦਾ ਅਨੰਨ ਸਿੱਖ ਸੇਵਕ ਸੀ। ਜਦੋਂ ਉਹਨੂੰ ਇਹ ਪਤਾ ਲੱਗਾ,
ਕਰਾਮਾਤ ਕਮਾਲ ਸਮੁਦਾਇ।
ਉਹ ਵੀ ਕਰਾਮਾਤਾਂ ਦਾ ਪੂਰਨ ਮਾਲਕ ਸੀ।
ਨਮੋ ਕਰੀ ਹੋਏ ਖਰੇ ਆਗਰੀ।
ਸਤਿਗੁਰੂ ਸਾਹਿਬ ਜੀਆਂ ਦੇ ਅੱਗੇ ਖੜੇ ਹੋ ਕੇ ਨਮਸਕਾਰ ਕੀਤੀ ਉਹਨੇ ਆਣ ਕੇ।
ਕਿਉ ਤੁਮ ਸੋ ਕਸ਼ਟ ਤਨ ਭਾਰੀ।
ਤੇ ਸਤਿਗੁਰੂ ਸਾਹਿਬ ਜੀਆਂ ਨੂੰ ਫਿਰ ਬੇਨਤੀ ਕੀਤੀ ਕਿ ਤੁਸੀਂ ਏਡੇ ਵੱਡੇ ਕਸ਼ਟ ਕਿਉਂ ਸਹਿ ਰਹੇ ਹੋ?
ਹਤੈ ਦੁਸ਼ਟ ਕੋ ਬਿਲਮ ਨ ਲਾਵੈ।
ਸਤਿਗੁਰੂ ਸਾਹਿਬ ਜੀ, ਤੁਸੀਂ ਆਗਿਆ ਕਰੋ, ਅਸੀਂ ਦੁਸ਼ਟ ਨੂੰ ਮਾਰਨ ਦੇ ਵਿੱਚ ਕੋਈ ਚਿਰ ਨਹੀਂ ਲਾਵਾਂਗੇ।
ਆਗਿਆ ਤਨਕ ਆਪ ਹੀ ਪਾਵੈ।
ਬਸ ਤੁਸੀਂ ਥੋੜੀ ਜਿਹੀ ਆਗਿਆ ਹੀ ਕਰ ਦੇਵੋ।
ਸਭ ਕੋ ਸਾਦਰ ਬਾਕ ਉਚਾਰੇ।
ਤੇ ਜਿਹੜਾ ਇਹ ਪੀਰ ਮੀਆਂ ਮੀਰ ਨਾ ਬੜਾ ਦੁਖੀ ਹੋਇਆ ਸਤਿਗੁਰੂ ਸਾਹਿਬ ਜੀਆਂ ਨੂੰ ਵੇਖ ਕੇ, ਗੁਰੂ ਸਾਹਿਬ ਜੀਆਂ ਦੀ ਐਸੀ ਹਾਲਤ ਵੇਖ ਕੇ, ਤੇ ਗੁਰੂ ਸਾਹਿਬ ਜੀਆਂ ਨੂੰ ਬਚਨ ਕੀਤਾ ਕਿ ਸਾਨੂੰ ਬਸ ਥੋੜਾ ਜਿਹਾ ਇਸ਼ਾਰਾ ਹੀ ਕਰੋ, ਅਸੀਂ ਇਹ ਦੁਸ਼ਟ ਨੂੰ ਮਾਰਨ ਲੱਗਿਆ ਸਮਾਂ ਨਹੀਂ ਲਾਵਾਂਗੇ। ਫਿਰ ਗੁਰੂ ਸਾਹਿਬ ਜੀਆਂ ਨੇ ਸਾਰਿਆਂ ਨੂੰ ਇੱਕੋ ਹੀ ਬਚਨ ਕੀਤਾ।
ਕਹਿਓ ਤੁਮ ਨਾਨਾ ਦ੍ਰਿਸ਼ਟ ਨਿਹਾਰੇ।
ਤੁਸੀਂ ਵੱਖ-ਵੱਖ ਨਜ਼ਰ ਦੇ ਨਾਲ ਕਿਉਂ ਵੇਖਦੇ ਹੋ?
ਏਕ ਆਤਮਾ ਪੂਰਨ ਸਾਚੋ।
ਸਾਰਿਆਂ ਦੇ ਵਿੱਚ ਇੱਕ ਹੀ ਆਤਮਾ ਹੈ ਜਿਹੜੀ ਪੂਰਨ ਸੱਚੀ ਹੈ।
ਜਗਤ ਆਕਾਰ ਜਾਨ ਸਭ ਕਾਚੋ।
ਤੇ ਜਿਹੜਾ ਜਗਤ ਦਾ ਆਕਾਰ ਹੈ, ਇਹ ਜਿਹੜਾ ਜਗਤ ਹੈ ਨਾਸ਼ਵਾਨ ਹੈ।
ਹਮਰੇ ਤਨ ਤਿਆਗਨ ਮੈਂ ਐਸੇ।
ਸਾਡੇ ਸਰੀਰ ਛੱਡਣ ਦੇ ਵਿੱਚ
ਕਾਰਨ ਅਨਕ ਜਾਣੀਐ ਤੈਸੇ।
ਇੱਕ ਅਜਿਹੀ ਗੱਲ ਹੈ, ਉਹਦੇ ਵਿੱਚ ਅਨੇਕਾਂ ਜਿਹੜੇ ਕਾਰਨ ਜਾਣੋ।
ਸਮਾਂ ਸੋ ਪਹੁੰਚਿਓ ਲਖ ਚਿਤ ਰਾਚੇ।
ਸੋ ਜਿਹੜਾ ਸਮਾਂ ਹੁਣ ਪਹੁੰਚ ਗਿਆ ਹੈ,
ਕਰਿਓ ਚਾਹੇ ਹਮ ਸਭ ਕੇ ਸਾਚੇ।
ਮੈਂ ਹੁਣ ਚਿੱਤ ਦੇ ਵਿੱਚ ਜਾਣ ਲਿਆ ਹੈ।
ਆਪ ਆਪਣੇ ਥਾਨ ਸੁਧਾਵੋ।
ਤੇ ਕੀ ਇਸੇ ਪ੍ਰਕਾਰ ਹੁਣ ਸਾਰਿਆਂ ਨੂੰ ਸੱਚੇ ਕਰਨਾ ਚਾਹੁੰਦੇ ਹਾਂ। ਸੋ ਮੈਂ ਇਹ ਆਪਣੇ ਚਿੱਤ ਦੇ ਵਿੱਚ ਜਾਣ ਲਿਆ। ਇਹ ਧੰਨ ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਜੀਆਂ ਨੇ ਭਾਈ ਮੀਆਂ ਮੀਰ ਨੂੰ ਕਿਹਾ, ਮੀਆਂ ਮੀਰ ਨੂੰ ਕਿਹਾ ਕਿ ਹੁਣ ਤੁਸੀਂ ਆਪਣੇ ਘਰ ਜਾਵੋ।
ਹਮਰੀ ਖੇਲ ਬੀਚ ਨ ਆਵੋ।
ਸਾਡੀ ਖੇਲ ਦੇ ਵਿੱਚ ਜਿਹੜੀ ਖੇਡ ਅਸੀਂ ਖੇਡ ਰਹੇ ਹਾਂ ਉਹਦੇ ਵਿੱਚ ਨਾ ਆਵੋ।
ਸੁਨਤ ਧੰਨ ਕਹਿ ਕਰ ਸਭ ਗਏ।
ਸਾਰੇ ਸਤਿਗੁਰੂ ਸਾਹਿਬ ਜੀਆਂ ਨੂੰ ਧੰਨ ਧੰਨ ਕਹਿੰਦੇ ਹੋਏ ਗਏ।
ਸਾਵਧਾਨ ਚਾਕਰ ਸਭ ਭਏ।
ਸਾਰੇ ਫਿਰ ਜਿਹੜੇ ਉਹ ਸੁੱਤੇ ਸਨ, ਜਿਹੜੇ ਬੇਹੋਸ਼ ਹੋਏ ਸਨ, ਉਹ ਸਾਰੇ ਸਾਵਧਾਨ ਹੋ ਗਏ।
ਕਹਿ ਪਰਸਪਰ ਸੁਪਤੇ ਸਾਰੇ।
ਤੇ ਸਾਰਿਆਂ ਨੇ ਜਦੋਂ ਵੇਖਿਆ ਕਿ ਸਾਰੇ ਹੀ ਸੁੱਤੇ ਪਏ ਨੇ,
ਚਲੇ ਜਾਤ ਲਖ ਚੰਦੂ ਮਾਰੇ।
ਉਹ ਫਿਰ ਇੱਕ ਦੂਜੇ ਆਪਸ ਦੇ ਵਿੱਚ ਗੱਲਾਂ ਕਰਨ ਲੱਗੇ, ਜੇ ਗੁਰੂ ਸਾਹਿਬ ਚਲੇ ਜਾਂਦੇ ਤਾਂ ਚੰਦੂ ਨੇ ਸਾਨੂੰ ਮਾਰ ਦੇਣਾ ਸੀ।
ਗਏ ਅਸ ਢਲ ਭਏ ਸਾਵਧਾਨੂ।
ਇਸ ਪ੍ਰਕਾਰ ਹੁਣ ਸਾਰੇ ਢਾਲਾਂ ਫੜ ਕੇ, ਕਿਰਪਾਨਾਂ ਫੜ ਕੇ ਸਾਵਧਾਨ ਹੋ ਜਾਵੋ।
ਇਸ ਆਸਨ ਗੁਰ ਥਿਰੇ ਸਥਾਨੂ।
ਸਤਿਗੁਰੂ ਸਾਹਿਬ ਜੀ ਉਸੇ ਪ੍ਰਕਾਰ ਅਡੋਲ ਅਵਸਥਾ ਦੇ ਵਿੱਚ ਬੈਠੇ ਰਹੇ।
ਸਗਲੀ ਜਾਵਨੀ ਗਈ ਬਿਹਾਏ।
ਸਾਰੀ ਰਾਤ ਬਤੀਤ ਹੋ ਗਈ।
ਦਿਵਸ ਚੜੇ ਉਠ ਪਾਪੀ ਆਏ।
ਦਿਨ ਚੜਿਆ ਤੇ ਉਹ ਪਾਪੀ ਫੇਰ, ਚੰਦੂ ਪਾਪੀ ਫਿਰ ਆ ਗਿਆ।
ਹਿਰਦੇ ਬਾਚਰੇ ਵੱਡ ਹਟਵੰਤਾ।
ਹਿਰਦੇ ਵਿਚਾਰ ਇਹ ਆਪਣੇ ਹਿਰਦੇ ਦੇ ਵਿੱਚ ਵਿਚਾਰ ਕਰਦਾ ਏ, ਬਾੜ ਹਠਵੰਤਾ, ਬੜਾ ਹੰਕਾਰੀ।
ਏਤੇ ਕਸ਼ਟ ਤੇ ਨਹੀਂ ਬੋਲੰਤਾ।
ਕਿ ਸਤਿਗੁਰੂ ਸਾਹਿਬ ਜੀ ਨੂੰ ਐਡਾ ਵੱਡਾ ਕਸ਼ਟ ਦੇਤਾ ਏ, ਸਤਿਗੁਰੂ ਸਾਹਿਬ ਜੀ ਕੁਝ ਵੀ ਨਹੀਂ ਬੋਲੇ।
ਭੈ ਕਰ ਨਾਤਾ ਨਾਇਨ ਮਾਨੈ।
ਡਰਾਉਣ ਵਾਲੇ ਇਹ ਰਿਸ਼ਤਾ ਮੰਨਣ ਵਾਲੇ ਨਹੀਂ ਹਨ।
ਬਿਨਾਂ ਤਰਾਸ ਤੇ ਬਾਗ ਬਖਾਨੈ।
ਬਿਨਾਂ ਡਰ ਤੋਂ ਫਿਰ ਉਹਨੇ ਕਿਹਾ,
ਬਾਰ ਬਾਰ ਬਾਰੀ ਬੋ ਬਾਰੂ।
ਫਿਰ ਕਹਿਣ ਲੱਗੇ, ਵਾਰ-ਵਾਰ ਤੁਹਾਡੇ ਸਿਰ ਦੇ ਵਿੱਚ ਗਰਮ ਰੇਤ ਪਾਈ ਗਈ ਸਤਿਗੁਰੂ ਸਾਹਿਬ ਜੀਆਂ ਦੇ ਸੀਸ ਦੇ ਵਿੱਚ। ਉਹ ਚੰਦੂ ਪਾਪੀ ਗੁਰੂ ਸਾਹਿਬ ਜੀਆਂ ਨੂੰ ਕਹਿੰਦਾ, ਤੁਹਾਨੂੰ ਦੇਗ ਦੇ ਵਿੱਚ ਉਬਾਲਿਆ ਗਿਆ।
ਅਤ ਤਪਾਇਓ ਧਰਿਓ ਮੰਝਾਰੂ।
ਆਪ ਜੀਆਂ ਨੂੰ ਬੜਾ ਤਪਾਇਆ ਗਿਆ।
ਪ੍ਰਾਨ ਜਾਨ ਲਗ ਹਟ ਪੁਚਾਵੈ।
ਪ੍ਰਾਣ ਜਾਣ ਤੱਕ ਮੈਂ ਵੀ ਤੈਨੂੰ ਹੱਠ ਪਹੁੰਚਾਵਾਂਗਾ, ਤੁਹਾਨੂੰ ਦੁਖੀ ਕਰਾਂਗਾ।
ਨੈ ਤਿਆਗੋ ਮੈਂ ਜੀਅਤ ਜੇ ਆਵ ਜਾਵੈ।
ਜਦ ਤੱਕ ਮੈਂ ਜਿਉਂਦਾ ਹਾਂ, ਮੈਂ ਵੀ ਆਪਣਾ ਹੱਠ ਨਹੀਂ ਛੱਡਾਂਗਾ।
ਆਜ ਤਵਤ ਕਰ ਲੋ ਬਿਸਾਲਾ।
ਅੱਜ ਮੈਂ ਹੁਣ ਲੋਹ ਨੂੰ ਤੱਤੀ ਕਰਾਂਗਾ।
ਖਰੇ ਕਰੋ ਬੋਲੇ ਤਿਸ ਕਾਲਾ।
ਸਤਿਗੁਰੂ ਸਾਹਿਬ ਜੀ, ਆਪ ਜੀਆਂ ਨੂੰ ਉਹਦੇ ਉੱਤੇ ਫਿਰ ਮੈਂ ਖੜਾ ਕਰਾਂਗਾ।
ਐ ਪਾਪੀ ਨੇ ਹਿਰਦੇ ਵਿਚਾਰਾ।
ਏਦਾਂ ਚੰਦੂ ਪਾਪੀ ਨੇ ਆਪਣੇ ਹਿਰਦੇ ਵਿੱਚ ਸੋਚਿਆ,
ਨਾਤਾ ਦਿਓ ਕੋ ਕਰੋ ਸੰਘਾਰਾ।
ਨਹੀਂ ਤੇ ਮੇਰੀ ਲੜਕੀ ਦਾ ਰਿਸ਼ਤਾ ਮੰਨ ਲਵੋ, ਇੱਕ ਜਿਹੜੀ ਬਚਨ ਹੈ ਮੰਨ ਲਵੋ, ਜਾਂ ਸ਼ਹਾਦਤ ਦੇਣ ਨੂੰ ਤਿਆਰ ਹੋ ਜਾਓ, ਜਾਂ ਮੇਰੀ ਲੜਕੀ ਦਾ ਰਿਸ਼ਤਾ ਮੰਨ ਲਵੋ।
ਕਹਿ ਕਰ ਦੂਰਗ ਲੋ ਮੰਗਾਈ।
ਤੇ ਫਿਰ ਆਪਣੇ ਸੇਵਕਾਂ ਨੂੰ ਕਹਿ ਕੇ ਵੱਡੀ ਲੋਹ ਮੰਗਾਈ।
ਤਰ ਉੱਪਰ ਤਰ ਅਗਨ ਜਲਾਈ।
ਉਹ ਫਿਰ ਜਿਹੜੀ ਵੱਡੀ ਲੋਹ ਰੱਖ ਕੇ ਤੇ ਉਹਦੇ ਥੱਲੇ ਲੱਕੜਾਂ ਬਾਲੀਆਂ।
ਸਭ ਤਮੈ ਕੇ ਤਵਤ ਕਰਾਈ।
ਜਿਹੜੀ ਲੋਹ ਤਾਂਬੇ ਦੇ ਵਾਂਗ ਲਾਲ ਹੋ ਗਈ।
ਦੇਖ ਪਤਾਕੀ ਲਿਏ ਬੁਲਾਈ।
ਪਾਪੀ ਨੇ ਵੇਖ ਕੇ ਗੁਰੂ ਸਾਹਿਬ ਜੀਆਂ ਨੂੰ ਸੱਦਿਆ।
ਇਸ ਪਰ ਕਰੋ ਤਪ ਸੋ।
ਸਤਿਗੁਰੂ ਸਾਹਿਬ ਜੀ, ਇਸ ਉੱਤੇ ਖੜੇ ਹੋਵੋ। ਇਸ ਪ੍ਰਕਾਰ ਚੰਦੂ ਪਾਪੀ ਨੇ ਕਿਹਾ।
ਨਾਏ ਤਾ ਨਾਤਾ ਲੋਵੋ ਚੋ।
ਨਹੀਂ ਤਾਂ ਮੇਰੀ ਲੜਕੀ ਦਾ ਰਿਸ਼ਤਾ ਮੰਨ ਲਵੋ।
ਗੁਰੂ ਨਾ ਉੱਤਰ ਦਿਨਸ ਕੋਈ।
ਗੁਰੂ ਸਾਹਿਬ ਜੀਆਂ ਨੇ ਕੋਈ ਉੱਤਰ ਨਹੀਂ ਦਿੱਤਾ।
ਲੋ ਅਵਢੂਨ ਉਰ ਮੈਂ ਹੋਈ।
ਲੋਹੇ ਉੱਤੇ ਚੜ੍ਹਨ ਦਾ ਸਤਿਗੁਰੂ ਸਾਹਿਬ ਜੀਆਂ ਨੇ ਮਨ ਬਣਾਇਆ।
ਆਦ ਚੰਡਾਲ ਜੇ ਕਿਨੋ ਨਿਹਾਰੇ।
ਜੇ ਕਿਸੇ ਚੰਡਾਲ ਨੇ ਵੀ ਵੇਖਿਆ ਗੁਰੂ ਸਾਹਿਬ ਜੀਆਂ ਨੂੰ,
ਸਭਨ ਹੰਕਾਰ ਉਚਾਰੇ।
ਸਾਰਿਆਂ ਨੇ ਹੀ ਹਾਹਾਕਾਰ ਮਚਾ ਦਿੱਤੇ ਕਿ ਇਹ ਕਿਸ ਪ੍ਰਕਾਰ ਜਿਹੜਾ ਭਾਣਾ ਵਾਪਰਿਆ ਹੈ।
ਇਹ ਚੰਡਾਲਨ ਤੇ ਅਤ ਪਾਪੀ।
ਇਹ ਚੰਡਾਲਾਂ ਤੋਂ ਵੀ ਵੱਡਾ ਪਾਪੀ ਹੈ।
ਹਿਰਦੇ ਨਾ ਕਰੁਣਾ ਕੀ ਸੋ ਵਿਆਪੀ।
ਇਹਦੇ ਹਿਰਦੇ ਦੇ ਅੰਦਰ ਦਇਆ ਬਿਲਕੁਲ ਵੀ ਨਹੀਂ।
ਚੜੇ ਲੋਅ ਪਰ ਭੈ ਥਿਰ ਠਾਂਡੇ।
ਸਤਿਗੁਰੂ ਸਾਹਿਬ ਜੀ ਲੋਹ ਦੇ ਉੱਤੇ ਜਾ ਕੇ ਖੜੇ ਹੋ ਗਏ।
ਦੇਖ ਦੇਖ ਸਿੱਖਨ ਦੁਖ ਬਾਢੇ।
ਜਦੋਂ ਸਿੱਖਾਂ ਨੇ ਗੁਰੂ ਸਾਹਿਬ ਜੀਆਂ ਦੇ ਵੱਲ ਵੇਖਿਆ ਤੇ ਉਹਨਾਂ ਦਾ ਦੁੱਖ ਹੋਰ ਵੱਧ ਗਿਆ।
ਚੈ ਜਾਣ ਟਿਕ ਜਾਨ ਨਾ ਦੇਤੇ।
ਉਹ ਗੁਰੂ ਸਾਹਿਬ ਜੀਆਂ ਦੇ ਪਾਸ ਜਾਣਾ ਚਾਹੁੰਦੇ ਸਨ, ਪਰ ਸਿਪਾਹੀ ਜਾਣ ਨਹੀਂ ਦਿੰਦੇ।
ਰਸ ਰਿਨ ਬਿਦੇ ਢਿੱਡ ਕਰ ਲੇਤੇ।
ਤੇ ਫਿਰ ਉਹਨਾਂ ਨੂੰ ਰੱਸਿਆਂ ਦੇ ਨਾਲ ਬੰਨਿਆ ਹੋਇਆ ਸੀ।
ਅਗਨ ਵਿਪਰੀਜੇ ਸੀਲ ਕਰਿਓ ਹੈ।
ਅੱਗ ਨੇ ਵੀ ਆਪਣਾ ਸੁਭਾਅ ਉਲਟਾ ਲਿਆ।
ਡਰਤ ਗੁਰੂ ਤੇ ਤੇਜ ਹਰਿਓ ਹੈ।
ਤੇ ਫਿਰ ਜਦੋਂ ਉਹ ਜਿਹੜੀ ਅੱਗ ਸੀ ਉਹਨੇ ਆਪਣਾ ਸੁਭਾਅ ਬਦਲ ਲਿਆ, ਗੁਰੂ ਸਾਹਿਬ ਜੀਆਂ ਤੋਂ ਡਰਦੀ ਉਸ ਅੱਗ ਨੇ ਆਪਣਾ ਸੁਭਾਅ ਬਦਲ ਕੇ ਠੰਡੀ ਹੋ ਗਈ।
ਤਉ ਗੁਰੂ ਪਗ ਤਰਵਾ ਜਾਰੇ।
ਫਿਰ ਜਦੋਂ ਵੇਖਿਆ ਕਿ ਜਿਹੜੀ ਅੱਗ ਹੈ ਉਹ ਠੰਡੀ ਹੋ ਗਈ, ਪਰ ਫਿਰ ਵੀ ਗੁਰੂ ਸਾਹਿਬ ਜੀਆਂ ਦੀ ਜਿਹੜੀਆਂ ਤਲੀਆਂ ਸਨ ਨਾ ਤਲੀਆਂ, ਉਹ ਸੜ ਗਈਆਂ।
ਪਾਪੀ ਬੈਠੇ ਸਮ ਨਿਹਾਰੇ।
ਚੰਦੂ ਪਾਪੀ ਸਾਹਮਣੇ ਬੈਠਾ ਵੇਖ ਰਿਹਾ।
ਪੁਨ ਕੈ ਕਰ ਤਰ ਅਗਨ ਜਰਾਈ।
ਫਿਰ ਉਹਨੇ ਕਹਿ ਕੇ ਜਿਹੜੀ ਅੱਗ ਬਾਲੀ,
ਪੂਰਬ ਕੇ ਸਮਸਰ ਤਪਤਾਈ।
ਪਹਿਲਾਂ ਵਾਂਗ ਹੀ ਗਰਮ ਕੀਤੀ।
ਚਿਤ ਬਾਚਤ ਹੋਏ ਦੁਖ ਤੇ ਦੀਨ।
ਇਸ ਪ੍ਰਕਾਰ ਜਿਹੜਾ ਚਿੱਤ ਬਾਂਛਤ ਹੋਏ ਦੁੱਖ ਤੇ ਦੀਨ, ਚੰਦੂ ਇਹ ਚਾਹੁੰਦਾ ਸੀ ਕਿ ਉਹਨਾਂ ਦੀ ਜਿਹੜੀ ਮਰਜ਼ੀ ਦੇ ਨਾਲ ਜਿਹੜਾ ਸਤਿਗੁਰੂ ਸਾਹਿਬ ਜੀਆਂ ਨੂੰ ਦੁੱਖ ਦਿੱਤਾ ਜਾਵੇ,
ਮਾਨੈ ਨਾਤਾ ਡਰ ਚਿਤ ਚੀਨ।
ਤੇ ਇਹਦੇ ਨਾਲ ਸਤਿਗੁਰੂ ਸਾਹਿਬ ਜੀ ਮੇਰੀ ਲੜਕੀ ਦਾ ਰਿਸ਼ਤਾ ਮੰਨ ਲੈਣਗੇ।
ਤਿਸ ਦਿਨ ਸਤਿਗੁਰ ਕਛੂ ਨਾ ਬੋਲੇ।
ਗੁਰੂ ਸਾਹਿਬ ਜੀ ਕੁਝ ਵੀ ਨਹੀਂ ਬੋਲੇ।
ਤਵਤ ਲੋ ਪਰ ਥਰੇ ਅਡੋਲੇ।
ਉਹ ਤਪਦੀ ਹੋਈ ਲੋਅ ਤੇ ਅਡੋਲ ਖੜੇ ਰਹੇ।
ਜਰਤ ਚਰਮ ਆਪਣੋ ਦਿਖਰਾਵੈ।
ਸਾਰੇ ਜੱਗ ਨੇ ਆਪਣੀ ਚਮੜੀ ਵਿਖਾ ਰਹੇ ਸਨ।
ਅਗਨ ਤਾਪ ਤੇ ਪੀਰ ਨ ਪਾਵੈ।
ਤੇ ਫਿਰ ਉਹ ਅੱਗ ਦਾ ਸੇਕ ਇੰਨਾ ਸੀ, ਉਹ ਤੋਂ ਸਤਿਗੁਰੂ ਸਾਹਿਬ ਜੀਆਂ ਨੂੰ ਪੀੜ ਨਹੀਂ ਹੋ ਰਹੀ ਸੀ,
ਅਜਮਤ ਨ ਜਾਣੈ ਕਿਮ ਏਹੀ।
ਕਿਉਂਕਿ ਸਤਿਗੁਰੂ ਸਾਹਿਬ ਜੀਆਂ ਦੀ ਇਹੀ ਤੇ ਅਜਾਮਤ ਸੀ, ਜਿਹੜੀ ਕਰਾਮਾਤ ਸੀ ਇਹੀ ਸੀ।
ਪਰੇ ਫੂਲੇ ਸਗਰੀ ਦੇਹੀ।
ਪਰ ਇਹ ਅਜਾਮਤ ਨੂੰ, ਜਿਹੜੀ ਇਹ ਕਰਾਮਾਤ ਨੂੰ ਕੋਈ ਜਾਣਦਾ ਨਹੀਂ ਸੀ। ਸਾਰਾ ਜਿਹੜਾ ਸਰੀਰ ਫਲੂਹਿਆਂ ਦੇ ਨਾਲ ਫੁੱਲ ਗਿਆ।
ਹੇਰ ਨਹੀਂ ਪਰਤਿਤ ਪੁਵਾਵੇ।
ਇਸ ਪ੍ਰਕਾਰ ਜਿਹੜਾ ਚੰਦੂ ਸੀ ਉਹਨੂੰ ਪ੍ਰਤੀਤ ਨਹੀਂ ਸੀ ਹੋਇਆ,
ਜਾਤੇ ਆਪਣੋ ਦੁੱਖ ਦਿਖਰਾਵੈ।
ਕਿਉਂਕਿ ਉਹ ਆਪਣੇ ਆਉਣ ਵਾਲਾ ਦੁੱਖ ਵੇਖ ਹੀ ਨਹੀਂ ਰਿਹਾ ਸੀ।
ਰੇ ਰਹੇ ਜਾਮ ਲਗ ਠਾਂਡੇ ਊਪਰ।
ਇਸ ਪ੍ਰਕਾਰ ਸਤਿਗੁਰੂ ਸਾਹਿਬ ਜੀਆਂ ਨੂੰ ਉਹ ਬੜਾ ਦੁੱਖ ਦੇ ਰਿਹਾ ਸੀ, ਪਰ ਉਹਨੂੰ ਉਹਦਾ ਆਉਣ ਵਾਲਾ ਸਮਾਂ ਨਹੀਂ ਪਤਾ ਸੀ ਕਿ ਉਹਨੂੰ ਅੱਗੇ ਜਾ ਕੇ ਕਿੰਨਾ ਦੁੱਖ ਪ੍ਰਾਪਤ ਹੋਣਾ ਹੈ। ਰਹੇ ਜਾਮ ਲਗ ਠਾਂਡੇ ਉੱਪਰ, ਜਾਮ ਭਾਵ ਇੱਕ ਪਹਿਰ, ਇੱਕ ਪਹਿਰ ਹੁੰਦਾ 3 ਘੰਟਿਆਂ ਦਾ। 3 ਘੰਟੇ ਸਤਿਗੁਰੂ ਸਾਹਿਬ ਜੀ ਤੱਤੀ ਲੋਅ ਤੇ ਹੀ ਖੜੇ ਰਹੇ।
ਪੁਨ ਉਤਰਾਏ ਥਿਰ ਗੁਰ ਭਪੂਰ।
ਇਸ ਪ੍ਰਕਾਰ ਗੁਰੂ ਸਾਹਿਬ ਜੀਆਂ ਨੂੰ ਫਿਰ ਥੱਲੇ ਲਿਆਂਦਾ।
ਪਾਚੋ ਹਿਰਦੇ ਬੋ ਚਿਤ ਉਪਾਇਆ।
ਫਿਰ ਹੁਣ ਸੋਚਣ ਲੱਗ ਪਿਆ ਚੰਦੂ ਪਾਪੀ ਕਿ ਹੁਣ ਅੱਗੇ ਕੀ ਕਰਨਾ ਹੈ।
ਬੋਲੇ ਨਹੀਂ ਤਰਾਸ ਨ ਪਾਇਆ।
ਤੇ ਫਿਰ ਉਹਨੇ ਸੋਚਿਆ ਸਤਿਗੁਰੂ ਸਾਹਿਬ ਜੀ ਤੇ ਬੋਲੇ ਹੀ ਨਹੀਂ ਨੇ, ਗੁਰੂ ਸਾਹਿਬ ਜੀਆਂ ਨੂੰ ਕਿਸੇ ਪ੍ਰਕਾਰ ਦਾ ਕੋਈ ਡਰ ਹੀ ਨਹੀਂ ਹੈ।
ਕੌਣ ਯਤਨ ਕਰ ਇਸ ਮਨਾਵੋ।
ਕਿਹੜਾ ਮੈਂ ਤਰੀਕਾ ਅਪਣਾਵਾਂ ਜਿਹਦੇ ਨਾਲ ਗੁਰੂ ਸਾਹਿਬ ਜੀਆਂ ਨੂੰ ਮਨਾਇਆ ਜਾਵੇ।
ਕੋ ਸੰਕਟ ਐਸੋ ਦਿਖਰਾਵੋ।
ਇਹ ਜਿਹੜਾ ਸੰਕਟ, ਇਹਨੂੰ ਕਿਹੜਾ ਸੰਕਟ ਦਿਖਾਵਾਂ ਗੁਰੂ ਸਾਹਿਬ ਜੀਆਂ ਨੂੰ ਜਿਹਦੇ ਨਾਲ ਮੇਰੀ ਲੜਕੀ ਦਾ ਰਿਸ਼ਤਾ ਹੋ ਜਾਵੇ,
ਜਿਸ ਤੇ ਅਧਿਕ ਤਰਾਸ ਕੋ ਪਾਏ।
ਜਿਸ ਕਰਕੇ ਇਹਦਾ ਵਾਧੂ ਡਰ ਸਮਝਣ।
ਬੋਲੇ ਤਤ ਛਿਨ ਮੌਨ ਹਟਾਏ।
ਤੇ ਉਸ ਵੇਲੇ ਫਿਰ ਆਪਣੀ ਚੁੱਪ ਨੂੰ ਛੱਡ ਕੇ ਗੁਰੂ ਸਾਹਿਬ ਜੀ ਬੋਲੇ,
ਇਹ ਵੱਡੀ ਧਰਮੀ ਧਰਮ ਸੰਭਾਰੈ।
ਕਹਿਣ ਲੱਗੇ ਇਹ ਤੇ ਵੱਡਾ ਧਰਮੀ ਹੈ ਤੇ ਧਰਮ ਨੂੰ ਸੰਭਾਲੇਗਾ।
ਪ੍ਰਾਣ ਜਾਤ ਲੋ ਨਹੀਂ ਨਿਵਾਰੈ।
ਇਹ ਆਪਣੇ ਪ੍ਰਾਣ ਜਿਹੜੇ ਤਿਆਗ ਦੇਵੇਗਾ ਪਰ ਧਰਮ ਨੂੰ ਨਿਭਾਵੇਗਾ। ਚੰਦੂ ਪਾਪੀ ਕਹਿਣ ਲੱਗਾ ਇਹ ਵੱਡਾ ਧਰਮੀ ਹੈ, ਆਪਣਾ ਧਰਮ ਨਿਭਾਵੇਗਾ, ਆਪਣੇ ਪ੍ਰਾਣਾਂ ਨੂੰ ਤਿਆਗ ਦੇਵੇਗਾ ਤੇ ਧਰਮ ਨੂੰ ਨਹੀਂ ਛੱਡੇਗਾ।
ਜਾਤੇ ਧਰਮ ਹਰਨ ਕੋ ਤਰਾਸਾ।
ਇਸ ਕਰਕੇ ਧਰਮ ਜਾਣ ਤੋਂ ਡਰਦੇ ਹਨ।
ਦਿਖਰਾਵੋ ਪੁਨ ਪ੍ਰਭੂ ਆਸਾ।
ਹੁਣ ਇਹ ਵੀ ਇਸ ਦੀ ਆਸ ਪੂਰੀ ਕਰਦਾ ਹਾਂ।
ਐਮ ਨੇਚੇ ਕਰ ਮੂਰਖ ਮਾਨੀ।
ਇਹਦਾ ਨਿਸ਼ਚੈ ਕਰਕੇ ਮੂਰਖ ਨੇ ਆਪਣੇ ਮਨ ਦੇ ਵਿੱਚ ਸੋਚਿਆ।
ਕਈ ਸਿਪਾਹਨ ਕੇ ਸੰਗ ਬਾਨੀ।
ਆਪਣੇ ਸਿਪਾਹੀਆਂ ਨੂੰ ਫਿਰ ਕਿਹਾ,
ਇੱਕ ਚਲ ਜਾਓ ਚੰਡਾਲਨ ਪਾਸ।
ਉਹਨਾਂ ਨੂੰ ਫਿਰ ਕਿਹਾ ਕਿ ਇੱਕ ਜਿਹੜਾ ਬੰਦਾ ਚੰਡਾਲਾਂ ਦੇ ਕੋਲ ਜਾਵੇ,
ਆਜ ਭਈ ਕੋ ਗਊ ਬਿਨਾਸ।
ਇੱਕ ਗਾਂ ਨੂੰ ਮਾਰੇ,
ਤਿਸ ਕੋ ਚਰਮ ਉਤਾਰਤ ਲਿਆਵੋ।
ਉਹ ਗਾਂ ਨੂੰ ਮਾਰ ਕੇ ਤੇ ਉਹਦੀ ਜਿਹੜੀ ਚਮੜੀ, ਜਿਹੜੀ ਉਹਦੀ ਖੱਲ ਲਾਹ ਕੇ ਲਿਆਵੇ।
ਸਭ ਸਰੀਰ ਇਸ ਕੋ ਬਡਾਵੋ।
ਸਤਿਗੁਰੂ ਸਾਹਿਬ ਜੀਆਂ ਦਾ ਜਿਹੜਾ ਸਰੀਰ ਹੈ ਇਹਦੇ ਵਿੱਚ ਮੜਾਇਆ ਜਾਵੇ।
ਸਤਿਗੁਰ ਸਰੋਨ ਸੁਨਾਏ ਬਖਾਨਾ।
ਸਤਿਗੁਰੂ ਸਾਹਿਬ ਜੀਆਂ ਨੇ ਫਰਮਾਇਆ,
ਭੋਰ ਹੋਤ ਅਲਾਵੇ ਇਸ ਥਾਨਾ।
ਸਵੇਰ ਹੋਣ ਤੱਕ ਇਸ ਨੂੰ ਇੱਥੇ ਲਿਆਵੋ
ਬੈਠ ਨਿਕਟ ਦੁਖ ਦਿਓ ਮਹਾਨੋ।
ਤੇ ਪਾਸ ਬੈਠ ਕੇ ਸਤਿਗੁਰੂ ਸਾਹਿਬ ਜੀਆਂ ਨੂੰ ਦੁੱਖ ਦੇਵਾਂਗਾ।
ਧਰਮ ਬਿਗਾਰ ਪ੍ਰਾਨ ਪੁਨਾਨੋ।
ਧਰਮ ਵਿਗਾੜ ਕੇ ਇਹਨਾਂ ਦੇ ਪ੍ਰਾਣ ਕੱਢ ਲਵਾਂਗਾ।
ਐਮ ਕੈ ਮੂਰਖ ਸਦਨ ਸਿਧਾਰਾ।
ਇਸ ਪ੍ਰਕਾਰ ਚੰਦੂ ਪਾਪੀ ਆਪਣੇ ਘਰ ਨੂੰ ਗਿਆ।
ਕੋਦਰੀ ਕਵਟੀ ਬੜ ਹਥਿਆਰਾ।
ਬੜਾ ਵੱਡਾ ਹਤਿਆਰਾ, ਬੜਾ ਵੱਡਾ ਕ੍ਰੋਧੀ ਕਪਟੀ ਸੀ।
ਸੋ ਦਿਨ ਗਇਓ ਬੀਤ ਨਿਸ ਆਈ।
ਦਿਨ ਬੀਤ ਹੋ ਗਿਆ, ਰਾਤ ਪੈ ਗਈ।
ਛਾਇਓ ਸਭ ਜਗ ਤਮ ਸਮੁਦਾਈ।
ਸਾਰੇ ਜਗਤ ਦੇ ਵਿੱਚ ਜਿਹੜਾ ਸੀ ਉਹ ਹਨੇਰਾ ਛਾ ਗਿਆ। ਸੋ ਇਸ ਪ੍ਰਕਾਰ ਸਤਿਗੁਰੂ ਸਾਹਿਬ ਜੀਆਂ ਨੂੰ ਬੇਅੰਤ ਪ੍ਰਕਾਰ ਦੇ ਨਾਲ ਚੰਦੂ ਪਾਪੀ ਦੇ ਵੱਲੋਂ ਦੁੱਖ ਦਿੱਤਾ ਗਿਆ। ਫਿਰ ਜਿਹੜੀ ਚੰਦੂ ਦੀ ਨੂੰਹ ਸੀ ਉਹ ਫਿਰ ਸਤਿਗੁਰੂ ਸਾਹਿਬ ਜੀਆਂ ਦੇ ਪਾਸ ਆਈ, ਬੇਨਤੀ ਕੀਤੀ। ਸਤਿਗੁਰੂ ਸਾਹਿਬ ਜੀਆਂ ਨੇ ਕਿਹਾ ਕਿ ਸਵੇਰੇ ਅਸੀਂ ਅਕਾਲ ਚਲਾਣਾ ਕਰਨਾ ਏ ਤੇ ਸਾਡੇ ਨਾਲ ਹੀ ਤੁਸੀਂ ਪਰਲੋਕ ਗਮਨ ਕਰ ਜਾਣਾ। ਤੇ ਚੰਦੂ ਦੀ ਨੂੰਹ ਨੂੰ ਕਿਹਾ ਕਿ ਤੁਸੀਂ ਫਿਰ ਸਾਡੇ ਨਾਲ ਹੀ ਚੱਲਣਾ। ਸੋ ਇੱਥੇ ਸਮੇਂ ਦੀ ਸਮਾਪਤੀ ਹੈ। ਕਥਾ ਵਿਚਾਰ ਕਰਦਿਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਗਈਆਂ। ਗੁਰੂ ਕੀ ਪਿਆਰੀ ਸੰਗਤ ਬਖਸ਼ਣ ਯੋਗ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਬਖਸ਼ਣਹਾਰ ਹਨ, ਕਿਰਪਾ ਕਰਕੇ ਬਖਸ਼ ਦੇਣ। ਹੋਈਆਂ ਬੇਅੰਤ ਭੁੱਲਾਂ ਦੀ ਖਿਮਾ, ਅਗਾਂਹ ਤੋਂ ਅਸੀਸ ਬਖਸ਼ਣੀ। ਆਓ ਅਖੀਰ ਵਾਲੀਆਂ ਪੰਕਤੀਆਂ ਪੜ੍ਹ ਕੇ ਸਮਾਪਤੀ ਕਰੀਏ।
ਇਮ ਕੈ ਮੂਰਖ ਸਦਨ ਸਿਧਾਰਾ, ਕੋਦਰੀ ਕਪਟੀ ਵੱਡ ਹਥਿਆਰਾ।
ਸੋ ਦਿਨ ਗਇਓ ਬੀਤ ਨਿਸ ਆਈ, ਛਾਇਓ ਸਭ ਜਗ ਤਮ ਸਮੁਦਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।